ਸ਼੍ਰੀ ਅਕਾਲ ਜੀ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਆਪਾਂ ਆਏ ਹੋਏ ਸੀਗੇ ਆਪਦੇ ਪਿੰਡ ਤੇ ਭਾਬੀ ਲੱਗੇ ਸੀਗੇ ਵੀਡੀਓ ਬਣਾਉਣ। ਮੈਂ ਸੋਚਿਆ ਕਿਉਂ ਨਾ ਭਾਬੀ ਦੀ ਮੈਂ ਥੋੜੀ ਜਿਹੀ ਹੈਲਪ ਕਰਦਾ ਤੇ ਲੈ ਕੇ ਆਂਦਾ ਸੀਗਾ ਨਵਾਂ ਤੰਦੂਰ। ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਨਵਾਂ ਤੰਦੂਰ ਲੈ ਕੇ ਆਉਂਦੇ ਹਾਂ ਤੇ ਉਹਦੇ ਵਿੱਚ ਰੋਟੀ ਬਣਾਉਣ ਤੋਂ ਪਹਿਲਾਂ ਆਪਾਂ ਨੂੰ ਕੀ ਕਰਨਾ ਚਾਹੀਦਾ। ਚਲੋ ਫਿਰ ਸ਼ੁਰੂ ਤੋਂ ਲੈ ਕੇ ਅੰਤ ਤੱਕ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਅੱਜ ਆਪਾਂ ਇਹ ਲੈ ਕੇ ਆਂਦਾ ਨਵਾਂ ਤੰਦੂਰ ਤੇ ਨਵੇਂ ਤੰਦੂਰ ਦੇ ਵਿੱਚ ਆਪਾਂ ਰੋਟੀ ਪਕਾਉਣ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕੀ ਕਰਨਾ ਜ਼ਰੂਰੀ ਹੁੰਦਾ। ਦੇਖੋ, ਇਦਾਂ ਭਾਬੀ ਦੇ ਹੱਥ ਵਿੱਚ ਥੋੜਾ ਜਿਹਾ ਬਾਥੂ ਤੇ ਇੱਕ ਕਰੁੰਡ ਨਾਮ ਦਾ ਹੁੰਦਾ ਗਾ ਬੂਟਾ, ਉਹ ਆਪਾਂ ਲਿਆ ਹੈ, ਜਿਹੜਾ ਕਿ ਆਪਾਂ ਨੂੰ ਆਮ ਹੀ ਮਿਲ ਜਾਂਦੇ ਆ ਖੇਤਾਂ ਦੇ ਵਿੱਚੋਂ। ਤੇ ਹੁਣ ਆਪਾਂ ਇਹਨੂੰ ਜਿਹੜਾ ਕੀ ਆ ਤੰਦੂਰ ਦੇ ਵਿੱਚ ਚੰਗੀ ਤਰ੍ਹਾਂ ਇਦਾਂ ਕਰਕੇ ਇਹਨੂੰ ਘੁਮਾਵਾਂਗੇ ਤਾਂ ਜੋ ਤੰਦੂਰ ਦੀ ਜਿਹੜੀ ਮਿੱਟੀ ਆ ਉਹ ਪੱਕ ਸਕੇ ਤੇ ਇਹ ਕਾਲਾ ਨਹੀਂ ਹੁੰਦਾ। ਇਹਨੂੰ ਚੰਗੀ ਤਰ੍ਹਾਂ ਘੁਮਾਵਾਂਗੇ, ਦੇਖੋਗੇ ਇਹਦੇ ਨਾਲ ਇਹ ਹਰਾ ਹੋਣਾ ਸ਼ੁਰੂ ਹੋ ਗਿਆ ਚੰਗੀ ਤਰ੍ਹਾਂ ਇਹਨੂੰ ਆਪਾਂ। ਹਾਂਜੀ, ਇਹ ਜ਼ਰੂਰੀ ਹੁੰਦਾ ਗਾ, ਨਹੀਂ ਤਾਂ ਜਿਹੜੀ ਇਹਦੇ ਵਿੱਚ ਤੰਦੂਰ ਦੀ ਮਿੱਟੀ, ਆਪਾਂ ਇਹਦੇ ਵਿੱਚ ਖੱਟੀ ਲੱਸੀ ਦਾ ਪੋਚਾ ਵੀ ਜਾਂ ਗੁੜ ਦਾ ਵੀ ਲਗਾ ਸਕਦੇ ਹੁੰਦੇ ਆਂਗੇ। ਇਹ ਜ਼ਰੂਰੀ ਹੁੰਦਾ ਗਾ। ਦੇਖੋ ਤੁਸੀਂ, ਜਿਹੜਾ ਇਹਦਾ ਕਲਰ ਹੈ ਵਿੱਚੋਂ ਹਰਾ ਹੋਣਾ ਸ਼ੁਰੂ ਹੋ ਚੁੱਕਿਆ ਗਾ। ਜੀ, ਦੇਖ ਸਕਦੇ ਹੋ ਤੁਸੀਂ, ਆਪਾਂ ਚੰਗੀ ਤਰ੍ਹਾਂ ਜਿਹੜਾ ਕਿ ਬਾਥੂ ਤੇ ਕਰੁੰਡ ਨਾਲ ਇਹਦੇ ਵਿੱਚ ਚੰਗੀ ਤਰ੍ਹਾਂ ਪੋਚੇ ਟਾਈਪ ਆਪਾਂ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਅੱਗ ਪਾ ਕੇ ਰੱਖਾਂਗੇ। ਅੱਜ ਆਪਾਂ ਇਹਦੇ ਉੱਪਰ ਰੋਟੀ ਨਹੀਂ ਬਣਾਵਾਂਗੇ, ਸਿਰਫ ਇਹਨੂੰ ਗਰਮ ਕਰਕੇ ਹੀ ਰੱਖਾਂਗੇ ਤੇ ਫਿਰ ਅੱਗੇ ਤੋਂ ਇਹ ਜਲਦੀ ਗਰਮ ਹੋ ਜਾਇਆ ਕਰੂਗਾ ਤੇ ਕਾਲਾ ਨਹੀਂ ਹੋਊਗਾ। ਲਓ ਜੀ, ਤੰਦੂਰ ਆਪਣਾ ਹੁਣ ਰੈਡੀ ਆ ਅੱਗ ਪਾਉਣ ਲਈ। ਪਹਿਲਾਂ ਹਰੇਕ ਦੇ ਘਰ ਦੇ ਵਿੱਚ ਇਦਾਂ ਲੇਡੀਜ਼ ਖੁਦ ਬਣਾਉਂਦੀਆਂ ਸੀ, ਪਰ ਹੁਣ ਇਹ ਜਿਹੜੇ ਕੀ ਆ ਰੈਡੀਮੇਡ ਤੰਦੂਰ ਆਉਣ ਲੱਗ ਗਏ। ਅੱਜ ਕੱਲ੍ਹ ਹਰੇਕ ਘਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਇਹ ਰੈਡੀਮੇਡ ਤੰਦੂਰ ਹੀ ਮਿਲਣਗੇ। ਵੈਸੇ ਹੁਣ ਤੁਹਾਨੂੰ ਹਰੇਕ ਘਰ ਦੇ ਵਿੱਚ ਤੰਦੂਰ ਦੇਖਣ ਨੂੰ ਮਿਲੂਗਾ। ਲਓ ਜੀ, ਹੁਣ ਆਪਣਾ ਤੰਦੂਰ ਬਿਲਕੁਲ ਤਿਆਰ ਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਕੀ ਆ ਅੱਗ ਮਚਾ ਕੇ ਰੱਖਾਂਗੇ, ਇਹਨੂੰ ਪੂਰਾ ਗਰਮ ਕਰਾਂਗੇ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਅੱਜ ਆਪਾਂ ਇਹਦੇ ਵਿੱਚ ਰੋਟੀ ਨਹੀਂ ਬਣਾਵਾਂਗੇ, ਸਿਰਫ ਇਹਨੂੰ ਗਰਮ ਕਰਕੇ ਰੱਖਾਂਗੇ ਤੇ ਕੱਲ੍ਹ ਤੋਂ ਇਹਦੇ ਵਿੱਚ ਜਿਹੜੀ ਕਿ ਰੋਟੀ ਬਣਾਉਣੀ ਆਪਾਂ ਸ਼ੁਰੂ ਕਰਾਂਗੇ। ਲਓ ਜੀ, ਆਪਾਂ ਇਹਨੂੰ ਜਿਹੜਾ ਕੀ ਆ ਅੱਗ ਮਚਾ ਕੇ ਬਾਲਣ ਦਾ ਭਰਤਾ ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਜਦੋਂ ਇਹ ਲਾਲ ਹੋ ਗਿਆ ਪੂਰੀ ਤਰ੍ਹਾਂ। ਹਾਂਜੀ, ਦੇਖ ਸਕਦੇ ਹੋ ਤੁਸੀਂ, ਤੰਦੂਰ ਆਪਣਾ ਤਪ ਕੇ ਪੂਰਾ ਲਾਲ ਹੋ ਚੁੱਕਿਆ ਤੇ ਅੱਜ ਆਪਾਂ ਇਹਨੂੰ ਇਦਾਂ ਹੀ ਰਹਿਣ ਦੇਵਾਂਗੇ ਤੇ ਕੱਲ ਨੂੰ ਦੁਬਾਰਾ ਇਹਨੂੰ ਤਪਾ ਕੇ ਫਿਰ ਆਪਾਂ ਇਹਦੇ ਵਿੱਚ ਜਿਹੜੀਆਂ ਕਿ ਰੋਟੀਆਂ ਬਣਾਵਾਂਗੇ। ਦੇਖ ਸਕਦੇ ਹੋ ਤੁਸੀਂ। ਹਾਂਜੀ, ਮੈਨੂੰ ਉਮੀਦ ਹੈ ਕਿ ਤੁਹਾਨੂੰ ਆਪਣੀ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।